ਫਰੀਦਾ, ਜੇ ਤੂੰ ਅਕਲ ਲਤੀਫ ਹੈਂ, ਕਾਲੇ ਲਿਖ ਨਾ ਲੇਖ। ਆਪਨੜੇ ਗਿਰੇਬਾਨ ਮੇਂ ਸਿਰ ਨੀਵਾਂ ਕਰ ਦੇਖ। ਮੰਦਰ ਮਸਜਿਦ ਗਿਰਜਾ ਘਰ ਤੇ ਗੁਰਦੁਆਰੇ ਜਾਂਦੇ ਲੋਕ। ਜਾਤ ਪਾਤ ਵਹਿਮਾਂ ਭਰਮਾਂ ਤੋਂ ਪਰ ਨਾ ਮੁਕਤੀ ਪਾਂਦੇ ਲੋਕ। ਮੰਦਰ ਮਸਜਿਦ ਗਿਰਜਾ ਘਰ ਤੇ ਗੁਰਦੁਆਰੇ ਜਾਂਦੇ ਲੋਕ। ਜਾਤ ਪਾਤ ਵਹਿਮਾਂ ਭਰਮਾਂ ਤੋਂ ਪਰ ਨਾ ਮੁਕਤੀ ਪਾਂਦੇ ਲੋਕ। ਮਿੱਠਾ ਮੇਵਾ ਕਹਿ ਕੇ ਪੁੱਤ ਦੇ ਲੱਖਾਂ ਸਗਨ ਮਨਾਉਂਦੇ ਨੇ। ਐ ਪਰ ਧੀ ਨੂੰ ਕੁੱਖ ਦੇ ਅੰਦਰ ਪਲ ਵਿੱਚ ਮਾਰ ਮੁਕਾਂਦੇ ਲੋਕ। ਮੰਦਰ ਮਸਜਿਦ ਗਿਰਜਾ ਘਰ ਤੇ ਗੁਰਦੁਆਰੇ ਜਾਂਦੇ ਲੋਕ। ਜਾਤ ਪਾਤ ਵਹਿਮਾਂ ਭਰਮਾਂ ਤੋਂ ਪਰ ਨਾ ਮੁਕਤੀ ਪਾਂਦੇ ਲੋਕ। ਸੱਚੇ ਰੱਬ ਦਾ ਨਾਂ ਲੈ ਲੈ ਕੇ ਢੇਰਾਂ ਖਸਮਾਂ ਖਾਂਦੇ ਨੇ। ਸੱਚ ਪੁੱਛੋ ਤਾਂ ਰੱਬ ਕੋਲੋਂ ਵੀ ਅਸਲੀ ਗੱਲ ਛੁਪਾਂਦੇ ਲੋਕ। ਮੰਦਰ ਮਸਜਿਦ ਗਿਰਜਾ ਘਰ ਤੇ ਗੁਰਦੁਆਰੇ ਜਾਂਦੇ ਲੋਕ। ਜਾਤ ਪਾਤ ਵਹਿਮਾਂ ਭਰਮਾਂ ਤੋਂ ਪਰ ਨਾ ਮੁਕਤੀ ਪਾਂਦੇ ਲੋਕ। ਦੁੱਖ ਸੁੱਖ ਦੇ ਵਿੱਚ ਸਾਥ ਦੇਣ ਦੇ ਬੜੇ ਹੀ ਵਾਅਦੇ ਕਰਦੇ ਨੇ। ਲੋੜ ਪੈਣ ਤੇ ਗਿਰਗਟ ਵਾਂਗੂੰ ਕਿਉਂ ਨੇ ਰੰਗ ਵਟਾਂਦੇ ਲੋਕ। ਮੰਦਰ ਮਸਜਿਦ ਗਿਰਜਾ ਘਰ ਤੇ ਗੁਰਦੁਆਰੇ ਜਾਂਦੇ ਲੋਕ। ਜਾਤ ਪਾਤ ਵਹਿਮਾਂ ਭਰਮਾਂ ਤੋਂ ਪਰ ਨਾ ਮੁਕਤੀ ਪਾਂਦੇ ਲੋਕ।
ਜਿਉਂਦੇ ਜੀ ਤਾਂ ਬਾਤ ਨਾ ਪੁੱਛਣ ਆਪਣੇ ਰੋਗੀ ਮਾਪਿਆਂ ਦੀ, ਮਰਨੇ ਪਿੱਛੋਂ ਮੜ੍ਹੀਆਂ ਉੱਤੇ ਜਾ ਕੇ ਦੀਪ ਜਲਾਂਦੇ ਲੋਕ। ਮੰਦਰ ਮਸਜਿਦ ਗਿਰਜਾ ਘਰ ਤੇ ਗੁਰਦੁਆਰੇ ਜਾਂਦੇ ਲੋਕ। ਜਾਤ ਪਾਤ ਵਹਿਮਾਂ ਭਰਮਾਂ ਤੋਂ ਪਰ ਨਾ ਮੁਕਤੀ ਪਾਂਦੇ ਲੋਕ। ਸਾੜਾ ਤਾਂ ਉਹ ਅੱਗ ਹੈ ਕੋਚਰ, ਸਾੜਾ ਤਾਂ ਉਹ ਅੱਗ ਹੈ ਕੋਚਰ, ਜੋ ਨਾ ਬੁਝਦੀ ਪਾਣੀ ਨਾਲ। ਦੂਜੇ ਦੇ ਘਰ ਅੱਗ ਲਗਾ ਕੇ ਦਿਲ ਦੀ ਅੱਗ ਬੁਝਾਂਦੇ ਲੋਕ। ਮੰਦਰ ਮਸਜਿਦ ਗਿਰਜਾ ਘਰ ਤੇ ਗੁਰਦੁਆਰੇ ਜਾਂਦੇ ਲੋਕ। ਜਾਤ ਪਾਤ ਵਹਿਮਾਂ ਭਰਮਾਂ ਤੋਂ ਪਰ ਨਾ ਮੁਕਤੀ ਪਾਂਦੇ ਲੋਕ, ਪਰ ਨਾ ਮੁਕਤੀ ਪਾਂਦੇ ਲੋਕ।